ਲਓ ਵੀ ਮਿੱਤਰੋ, ਸੁਣਨਾ, ਸਤਾਰਾਂ ਮਾਡਲ ਆਪਾਂ ਸਵਰਾਜ ਦਿਖਾਉਣੇ ਅੱਠ ਸੌ ਪਚਵੰਜਾ, ਪੰਜ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਇਹਦੀ ਹੈ ਨਾ। ਤੇ ਬਾਕੀ ਜੇ ਟਰੈਕਟਰ ਦੇ ਆਪਾਂ ਸੋਹਣੇਪਨ ਦੀ ਗੱਲ ਕਰ ਲਈਏ ਤਾਂ ਫਿਰ ਇਹ ਬਾਈ ਤੇਈ ਮਾਡਲ ਦਾ ਮੁਕਾਬਲਾ ਕਰਦਾ ਹੈ। ਤੇ ਬਾਕੀ ਦੀ ਜਿਹੜੀ ਜਾਣਕਾਰੀ ਉਹ ਆਪਾਂ ਆਪਾਂ ਲੈਣੇ ਆਪਣੇ ਭਰਾ ਤੋਂ, ਗਗਨਦੀਪ ਤੋਂ। ਗਗਨ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਠੀਕ ਠਾਕ ਜੀ, ਵਧੀਆ।
ਇਹ ਐਡਾ ਚੰਗਾ ਟਰੈਕਟਰ, ਇਹਦੀ ਕੀ ਸਟੋਰੀ ਹੈ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ।
ਹਾਂਜੀ।
ਨੰਬਰ ਪੰਜਾਬ ਹੈ ਇਹਦਾ।
ਹੂੰ।
ਤੇ ਰੇਟ ਇਹਦਾ ਹੈਗਾ ਪੰਜ ਲੱਖ ਨੱਬੇ ਹਜ਼ਾਰ।
ਨੱਬੇ ਹਜ਼ਾਰ।
ਜਮਾ ਰੁਪਈਆ ਕੰਡੀਸ਼ਨ, ਕਿਤੋਂ ਖੁੱਲਿਆ ਨਹੀਂਗਾ।
ਹੂੰ। ਅੱਛਾ।
ਤੇ B K T ਦਾ ਚੌਕੜਾ ਨਵਾਂ ਗਾ, ਨਿਗਾਹ ਮਰਾ ਦੇ, ਜਮਾ ਨਵੇਂ ਟਾਇਰ ਆ।
ਹੂੰ, ਟਾਇਰ B K T ਦੇ ਆ ਗਏ, ਹਾਂ, ਜਮਾਂ ਨਵੇਂ ਆ ਗਏ ਹਨਾ।
ਹਾਂ, ਮਹਿੰਗੇ ਵਾਲੇ ਆ ਪੂਰੇ।
ਹੂੰ, ਪੂਰੇ ਚੰਗੇ ਹੈ।
ਹਾਂ।
B K T ਦੇ ਵੈਸੇ ਵੀ ਦੂਜਿਆਂ ਨਾਲੋਂ ਮਹਿੰਗੇ ਹੀ ਆ ਹਨਾ।
ਹਾਂ ਹਾਂ, ਬਾਡੀ ਲਾਈਨ ਤੇ ਨਿਗਾਹ ਮਰਾ ਦੇ, ਪੈੜ ਪੂੜ ਦਾ ਨਾ ਤੇ ਰੰਗ ਵੇ ਹੈ
ਹੂੰ ਹੂੰ। ਮੈਂ ਤਾਂ ਨਾ ਯਾਰ ਉਹੀ ਗੱਲ ਹੈ ਹਨਾ ਵੀ ਮੈਂ ਇਹੀ ਸਟਾਰਟਿੰਗ 'ਚ ਕਿਹਾ ਹੈ ਵੀ ਇਹ ਬਾਈ ਤੇਈ ਜਿਹੜਾ ਮਾਡਲ ਆ ਗਿਆ ਸਵਰਾਜ, ਉਹਦਾ ਮੁਕਾਬਲਾ ਬੜੇ ਆਰਾਮ ਨਾਲ ਤੇ ਬੜੇ ਸ਼ੌਂਕ ਨਾਲ ਕਰਦਾ ਹੈ ਹਨਾ।
ਕਰਦਾ ਫੁੱਲ ਚੰਗਾ ਟਰੈਕਟਰ ਹੈ ਜੀ।
ਹੂੰ। ਬਾਕੀ ਟਰੈਕਟਰ ਦੀ ਜੇ ਆਪਾਂ ਗੱਲ ਕਰ ਰਹੇ ਹਾਂ, ਟਰੈਕਟਰ ਦੀ ਇਕੱਲੀ ਸਰਵਿਸ ਸਰਵਿਸ ਵਾਲੀ ਥਾਂ ਹੀ ਚਾਬੀ ਹੈ ਹਨਾ, ਬਾਕੀ ਸਾਰਾ ਸੀਲਡ ਆ ਗਿਆ ਹਨਾ।
ਹਾਂ, ਆ ਪਾਈਪਾਂ ਪੂਪਾਂ ਦੇ ਨਿਕਲ ਆਉਵੇਂ ਪਿਆ ਵੇ।
ਹਾਂ ਹਨਾ, ਨਹੀਂ ਬਾਹਲੇ ਸ਼ੌਂਕ ਨਾਲ ਰੱਖਿਆ ਹੋਇਆ ਬੰਦੇ ਨੇ ਹਨਾ।
ਹਾਂ,
ਹੂੰ, ਤੇ ਬਾਕੀ ਇਹ ਰਿਵਰਸ ਪੀਟੀਓ ਆ ਗਿਆ ਹਨਾ, ਟੂ ਸਪੀਡ ਆ ਗਿਆ ਹਨਾ।
ਟੂ ਸਪੀਡ ਆ, ਹਾਂਜੀ, double distributor, power steering, full top model ਹੀ ਆ ਗਿਆ ਜਾਣੀ ਸਤਾਰਾਂ ਦਾ।
ਹੂੰ ਹੂੰ ਹੂੰ, ਸਤਾਰਾਂ ਦਾ ਫੁੱਲ ਟੌਪ ਆ ਗਿਆ ਹਨਾ।
ਹਾਂ
ਬਾਕੀ ਟਰੈਕਟਰ ਦੀ ਜੇ ਪੇਂਟ ਦੀ ਗੱਲ ਕਰ ਲਈਏ ਨਾ ਆਪਾਂ, ਇਦਾਂ ਲੱਗਦਾ ਨਹੀਂ ਹਨਾ ਵੀ ਜੇ ਸਤਾਰਾਂ ਮਾਡਲ ਇੰਨੇ ਸ਼ੌਂਕ ਨਾਲ ਕਿਸੇ ਬੰਦੇ ਨੇ ਹਨਾ ਬਹੁਤ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਹਨਾ।
ਹਾਂ, ਬਹੁਤ ਸਾਂਭ ਕੇ ਰੱਖੇ ਆ। ਰਿੰਬਾਂ ਰੁੰਬਾਂ ਵਾਲੇ ਨਟਾਂ ਦੇ ਨਿਕਲ ਆਉਵੇਂ ਪਿੱਛੇ ਪਿੱਛੇ ਚੈੱਕ,
ਹਾਂ, ਇਹਨਾਂ ਨਟਾ ਨਿਕਲ, ਬਾਕੀ ਇਹ ਰਿੰਬ ਰੁੰਬ ਅੰਦਰੋਂ ਮਡ ਗਾਰਡ ਸਾਰੇ ਸਾਫ਼ ਪਏ ਆ ਪੂਰੇ ਸ਼ੌਂਕ ਦੇ ਹਨਾ।
ਪੂਰਾ ਸ਼ੀਲਡ ਪਿਆ ਜੀ।
ਹੂੰ, ਪਿਛਲੇ ਪਾਸੇ ਲੈਫਟ ਵਾਲੀ ਤੇ ਫੱਟੀ ਵਾਲੀ ਹਨਾ, ਇਹ ਚੀਜ਼ਾਂ ਦੇਖੀ ਹਨਾ।
ਹਾਂ ਹਾਂ, ਸਾਰਾ ਕੁਛ ਓਕੇ।
ਮਤਲਬ ਵੀ ਬੰਦੇ ਨੇ ਕੰਮ ਵੀ ਲੈਤਾ ਹੋਣਾ, ਆਪਾਂ ਇਹ ਨਹੀਂ ਕਹਿੰਦੇ, ਪਰ ਪੰਦਰਾਂ ਸੌ ਘੰਟਾ ਚੱਲਿਆ ਹਨਾ।
ਪੰਦਰਾਂ ਸੌ ਘੰਟਾ ਚੱਲੇ।
ਪਰ ਦੇਖੀ ਯਾਰ, ਪੰਦਰਾਂ ਸੌ ਘੰਟੇ ਬਾਰੇ ਜਾਗੇ ਬੰਦੇ ਦੇ ਜਿਹਨੇ ਨੇ ਇੰਨਾ ਸਾਂਭ ਕੇ ਰੱਖਿਆ ਹਨਾ, ਪੂਰੇ ਸ਼ੌਂਕ ਨਾਲ ਰੱਖਿਆ ਹੋਇਆ ਹਨਾ।
ਹਾਂ ਹਾਂ,
ਤੇ ਬਾਕੀ ਕਿਵੇਂ ਆ ਫਿਰ ਇਹਦੀ ਸਟੋਰੀ? ਗੇਅਰ ਗੁਰ ਇੰਜਨ ਕੰਨੂ ਤਾਂ ਫਿਰ ਇਹਨੂੰ ਮੈਨੂੰ ਲੱਗਦਾ ਵੀ ਜਿਹੜਾ ਪੰਦਰਾਂ ਸੌ ਘੰਟਾ ਚੱਲਿਆ, ਤੇ ਇਹਦੀ ਕੀ ਆਪਾਂ ਹੁਣ ਇਸ ਚੀਜ਼ ਦਾ ਆਪਾਂ ਇਹਦਾ ਪੋਸਟਮਾਰਟਮ ਕਰੀਏ ਹਨਾ।
ਫੁੱਲ ਗਾਰੰਟੀ ਆ, ਨਵਾਂ ਟਰੈਕਟਰ ਪਿਆ ਜੀ।
ਹੂੰ, ਜਮਾ ਨਵਾਂ ਹੀ ਪਿਆ ਯਾਰ ਹਨਾ।
ਹਾਂ
ਤੇ ਰੰਗ ਪੇਂਟ ਸਾਰਾ ਨਾਲ ਦਾ ਆ ਗਿਆ ਦੋਸਤੋ, ਪੰਜਾਬ ਨੰਬਰ ਆ ਗਿਆ, ਰਿਵਰਸ ਪੀਟੀਓ ਆ ਗਿਆ ਤੇ ਪੰਜ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਗਈ ਸਤਾਰਾਂ ਮਾਡਲ ਦੀ।
ਹਾਂਜੀ,
ਤੇ ਫਿਰ ਕੀ ਹੋ ਜਾਊਗਾ ਇਹਦਾ?
ਇਹ ਚੋਂ ਘੱਟ ਹੀ ਹੋਊਗਾ ਡਿਸਕਾਊਂਟ।
ਅੱਛਾ ਚੱਲ ਠੀਕ ਆ, ਤੇਰੀ ਚੀਜ਼ ਹੈ ਬਾਈ, ਚੰਗੀ ਚੀਜ਼ ਹੈ, ਚੀਜ਼ ਦੇ ਹਿਸਾਬ ਨਾਲ ਡਿਸਕਾਊਂਟ ਹੋਣਾ।
ਹਾਂ ਹਾਂ, ਪੰਜ ਪਝੱਤਰ ਦਾ ਦੇ ਦੇਣਾ।
ਪੰਦਰਾਂ ਕੁ ਹਜ਼ਾਰ ਰੁਪਏ ਘਟੂ।
ਹਾਂ,
ਅੱਛਾ, ਤੇ ਉਸ ਤੋਂ ਅੱਗੇ ਫਿਰ ਇੱਕ ਇਹ ਇਹਦੀ ਕੀ ਲਾਈਨ ਹੈ?
ਦੋ ਹਜ਼ਾਰ ਚੌਦਾਂ ਮਾਡਲ, ਸੱਤ ਸੌ ਚੁਤਾਲੀ, ਰੇਟ ਚਾਰ ਪਝੱਤਰ ਆਈ ਤੇ ਕਿਰਲੋਸਕਰ ਇੰਜਨ ਚ।
ਹੂੰ ਹੂੰ। ਅੱਛਾ, ਬਾਕੀ ਗਲਾਸ ਕਰ ਆ ਗਿਆ ਹਨਾ।
ਹਾਂ,
ਲਓ ਵੀ ਮਾਰ ਲਓ ਨਿਗਾਹ ਇੱਕ ਵਾਰ। ਹੂੰ,
ਤੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਹੈਗੇ ਆ ਮੰਨ ਲਓ ਨਵੇਂ ਵਰਗੀ ਆ।
ਨਵੇਂ ਵਰਗੇ ਜੇ ਤਾਂ ਕੋਰਾ ਵੀ ਉਵੇਂ ਨੇ ਹਨਾ।
ਹਾਂ ਹਾਂ, ਤੇ ਮੂਹਰਲੇ ਸੱਤਰ ਅੱਸੀ ਪੈਸੇ ਹੈਗੇ।
ਹੂੰ, ਮੂਹਰਲੇ ਆ ਗਏ ਸੱਤਰ ਅੱਸੀ ਪੈਸੇ।
ਹਾਂਜੀ,
ਤੇ ਰੰਗ ਪੇਂਟ ਦੀ ਸਟੋਰੀ ਕੀ ਹੈ ਇਹਦੀ?
ਰੰਗ ਪੇਂਟ ਦਾ ਰੀਜਨਲ ਆ, ਸਾਫ ਟਰੈਕਟਰ ਆ।
ਹੂੰ, ਗੇਅਰ ਇੰਜਨ ਕਹਿੰਦੇ ਵੀ ਓਕੇ ਜਮਾ ਹੈ।
ਨੰਬਰ ਓਕੇ ਹੈ ਜੀ, ਗੇਅਰ ਇੰਜਨ ਦਾ।
ਹੂੰ,
ਤੇ ਬਠਿੰਡਾ ਨੰਬਰ ਆ ਗਿਆ।
ਲੋਕਲ ਨੰਬਰ ਆ ਗਿਆ ਆਪਣਾ ਬਠਿੰਡਾ ਹਨਾ।
ਹਾਂਜੀ,
ਹੂੰ, ਰਿਵਰਸ ਪੀਟੀਓ ਆ ਗਿਆ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ।
ਹਾਂ,
ਤੇ ਬਾਕੀ ਜੇ ਗੱਲ ਕਰ ਲਈ ਆਪਾਂ ਇਹਦੀ ਪ੍ਰਾਈਸ ਦੀ, ਤਾਂ ਕਹਿੰਦੇ ਕਿੰਨੇ ਦਾ ਹੋ ਜੂ ਬਈ ਇਹ?
ਪ੍ਰਾਈਸ ਤੁਹਾਨੂੰ ਪਹਿਲਾਂ ਮੈਂ ਦੱਸਤਾ ਵੀ ਚਾਰ ਪਝੱਤਰ ਆ।
ਹਾਂ, ਚਾਰ ਇਹ ਚੋਂ ਪੱਚੀ ਹਜ਼ਾਰ ਰੁਪਇਆ ਹੋ ਜੂ।
ਸਾਢੇ ਚਾਰ ਦਾ ਦੇ ਦੇ। ਹਾਂ, ਇਹ ਪੱਚੀ ਹਜ਼ਾਰ ਰੁਪਇਆ ਹੋ ਜੂਗਾ।
ਇਹ ਚੋਂ ਹੂੰ
ਬਾਕੀ ਟਰੈਕਟਰ ਵਧੀਆ ਹੈਗਾ।
ਹਾਂ, ਨਹੀਂ, ਟਰੈਕਟਰ ਸੋਹਣਾ ਹੈ।
ਇੱਕ ਸੋਨਾਲੀਕਾ ਪੈਂਤੀ ਇੱਧਰ।
ਇੱਕ ਇਹ ਆ ਗਿਆ ਸੋਨਾਲੀਕਾ ਪੈਂਤੀ ਹੈ।
ਦੋ ਹਜ਼ਾਰ ਦਸ ਮਾਡਲ।
ਅੱਛਾ।
ਨੰਬਰ ਪੰਜਾਬ ਹੈ ਇਹ ਵੀ।
ਹੂੰ, ਪੀ ਬੀ ਸੱਤਰ ਹੈ।
ਦੋ ਨੱਬੇ ਰੇਟ ਆ।
ਅੱਛਾ।
ਟਰੈਕਟਰ ਇਹ ਵੀ ਫੁੱਲ ਚੰਗਾ।
ਅੱਛਾ।
ਚਲੋ, ਨਿਗਾਹ ਮਰਾ ਦੇ।
ਵਧੀਆ ਹਾਂ। ਲਓ ਜੀ, ਜਰੂਰ। ਬਾਕੀ ਟਾਇਰ ਟੂਰ ਹੂੰ
J K ਦੇ ਟਾਇਰ ਆ। ਮੰਨ ਲਾ ਅੱਸੀ ਪੈਸੇ ਚੌਕੜਾ ਹੈਗਾ ਜੀ।
ਅੱਸੀ ਪੈਸੇ ਮੰਨ ਕੇ ਚੱਲ, ਅੱਸੀ ਪੈਸੇ, ਦਸ ਮਾਡਲ ਹੈ ਨਾ?
ਹਾਂ।
ਦਸ ਮਾਡਲ, ਅੱਸੀ ਪੈਸੇ ਟਾਇਰ ਮਿਲ ਜਾਣ, ਬਹੁਤ ਵਧੀਆ ਹੈ, ਹਨਾ?
ਹਾਂ, ਤੇ ਡਬਲ ਕਲੱਚ ਆ ਗਿਆ।
ਅੱਛਾ, ਡਬਲ ਕਲੱਚ।
ਛੇ ਝਿਰੀ ਆ ਗਿਆ।
ਛੇ ਝਿਰੀ ਆ ਗਿਆ, ਡਬਲ ਕਲੱਚ ਆ ਗਿਆ, ਸਾਈਡ ਗੇਅਰ ਆ ਗਿਆ ਨਾ?
ਸਾਈਡ ਗੇਅਰ ਆ ਗਿਆ।
ਹੂੰ
ਗੇਅਰ ਇੰਜਨ ਦਾ ਫੁੱਲ ਚੰਗਾ।
ਅੱਛਾ।
ਹਾਂ।
ਬਾਕੀ ਰੰਗ ਪੇਂਟ ਵੀ ਸਾਰਾ ਨਾਲ ਦੀ ਆ ਗਿਆ।
ਨਾਲ ਦਾ ਹੀ ਰੰਗ ਪੇਂਟ ਆ, ਸਾਰਾ ਕੁਝ ਨਾਲ ਦਾ। ਰਿੰਗ ਰੁੰਗ ਦਿਖਾ ਵੀ ਕਿੰਨੇ ਚੰਗੇ।
ਨਾਲ ਦਾ। ਨਹੀਂ, ਟਰੈਕਟਰ ਦਸ ਮਾਡਲ ਹੈ ਨਾ ਜਿਵੇਂ, ਉਸ ਹਿਸਾਬ ਨਾਲ ਟਰੈਕਟਰ ਸੋਹਣਾ ਪਿਆ, ਸਾਫ਼ ਹੈ ਟਰੈਕਟਰ।
ਹਾਂ। ਲੈਫਟ ਪੰਪ ਨਾਲ ਦਾ ਦਸ ਮਾਡਲ ਦਾ।
ਅੱਛਾ।
ਹਾਂ।
ਹੂੰ, ਬਾਕੀ ਨਾਲ ਦਾ ਵੀ ਲੈਫਟ ਪੰਪ ਹੈ ਨਾ।
ਹਾਂ।
ਤੇ ਇਹਦਾ ਫਿਰ ਕੀ ਕੁਛ ਹੋ ਜਾਊਗਾ ਬਾਈ?
ਇਹ ਆਪਾਂ ਦੇ ਦਿਆਂਗੇ ਜੀ, ਦੋ ਨੱਬੇ ਰੇਟ ਸੀਗਾ ਇਹਦਾ, ਤੁਹਾਨੂੰ ਦੱਸਤਾ, ਦੋ ਸੱਤਰ ਦਾ ਦੇ ਦੇ।
ਦੋ ਸੱਤਰ ਦਾ ਹਨਾ?
ਹਾਂ।
ਹੋ ਗਏ। ਅੱਜ ਆਪਣੇ ਕੋਲ ਤਿੰਨ ਹੀ ਸੀ ਇਹ?
ਹਾਂ, ਤਿੰਨ।
ਘਰੇ ਘੁਰੇ ਖੜਾ ਹੈ ਕੋਈ?
ਟਰੈਕਟਰ ਖੜੇ ਆ ਘਰੇ।
ਕਿਹੜੇ ਕਿਹੜੇ ਖੜੇ ਆ, ਮੋਟੀ ਮੋਟੀ ਡਿਟੇਲ?
ਛੱਤੀ ਤੀਹ ਖੜੇ ਆ ਜੀ ਐਡੀਸ਼ਨਲ।
ਅੱਛਾ।
ਤੇਈ ਮਾਡਲ।
ਅੱਛਾ।
ਬਵੰਜਾ ਚਾਰ ਖੜਾ।
ਅੱਛਾ।
ਬਸ ਆਹੀ ਦੋ ਤਿੰਨ ਖੜੇ ਆ ਘਰੇ।
ਦੋ ਤਿੰਨ ਟਰੈਕਟਰ ਖੜੇ ਆ ਹਨਾ?
ਹਾਂ।
ਤੇ ਫੋਨ ਨੰਬਰ ਆਪਣਾ?
ਫੋਨ ਨੰਬਰ ਨੜਿੰਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਲਓ ਵੀ ਦੋਸਤੋ, ਨੰਬਰ ਭਰਾ ਦਾ ਆ ਗਿਆ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।
ਧੰਨਵਾਦ।